ਦਸੂਹਾ ਦੇ ਸਾਬਕਾ ਵਿਧਾਇਕ ਮਿੱਕੀ ਡੋਗਰਾ ਦੇ ਵੱਲੋਂ ਬੀਤੀ ਰਾਤ ਦਸੂਹਾ ਦੇ ਵਿੱਚ ਹੋਈਆਂ ਵੱਖ-ਵੱਖ ਵਾਰਦਾਤਾਂ ਦੇ ਵਿੱਚ ਜ਼ਖਮੀ ਵਿਅਕਤੀਆਂ ਦਾ ਹਾਲਚਾਲ ਪੁੱਛਣ ਲਈ ਦਸੂਹਾ ਦੇ ਸਿਵਲ ਹਸਪਤਾਲ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਵੱਲੋਂ ਬੀਤੀ ਰਾਤ ਲੁਟੇਰਿਆਂ ਦੇ ਵੱਲੋਂ ਕੀਤੇ ਜ਼ਖਮੀ ਵਿਅਕਤੀ ਦਾ ਹਾਲਚਾਲ ਪੁੱਛਿਆ। ਇਸ ਤੋਂ ਬਾਅਦ ਪਿੰਡ ਸੰਗਲਾ ਵਿੱਚ ਗੋਲੀ ਨਾਲ ਜ਼ਖਮੀ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਉਹਨਾਂ ਮੁਲਾਕਾਤ ਕੀਤੀ। ਇਸ ਮੌਕੇ ਉਹਨਾਂ ਪੱਤਰਕਾਰ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਦਸੂਹੇ ਹਲਕੇ ਦੇ ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਹਨ। ਲੁਟੇਰਿਆਂ ਤੇ ਚੋਰਾਂ ਦੇ ਅੱਗੇ ਦਸੂਹਾ ਪੁਲਿਸ ਬੇਬਸ ਨਜ਼ਰ ਆ ਰਹੀ ਹੈ। ਉਹਨਾਂ ਦੱਸਿਆ ਕਿ ਇੱਕ ਤੋਂ ਬਾਅਦ ਇੱਕ ਲਗਾਤਾਰ ਵਾਰਦਾਤਾਂ ਹੋ ਰਹੀਆਂ ਹਨ। ਕੁਝ ਦਿਨ ਪਹਿਲਾਂ ਹੀ ਬਾਜ਼ਾਰ ਦੇ ਵਿੱਚ ਸ਼ਰੇਆਮ ਇੱਕ ਔਰਤ ਦੇ ਕੋਲੋਂ ਐਕਟਿਵਾ ਖੋਹ ਲਈ ਗਈ ਸੀ ਤੇ ਬੀਤੇ ਦਿਨ ਲੁਟੇਰਿਆਂ ਦੇ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਬੀਤੀ ਰਾਤ ਦੋ ਵਾਰਦਾਤਾਂ ਹੋਈਆਂ, ਜਿਸ ਵਿੱਚ ਇੱਕ ਦੁਕਾਨਦਾਰ ਤੇ ਲੁਟੇਰਿਆਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਦੂਜੇ ਦੁਕਾਨਦਾਰ ਜੋ ਕਿ ਆਪਣੀ ਦੁਕਾਨ ਬੰਦ ਕਰਕੇ ਘਰ ਨੂੰ ਜਾ ਰਿਹਾ ਸੀ, ਉਸ ਉੱਤੇ ਚਾਕੂ ਨਾਲ ਹਮਲਾ ਕਰਕੇ ਉਸ ਦੀਆਂ ਪੇਟ ਦੀਆਂ ਆਂਦਰਾਂ ਬਾਹਰ ਕੱਢ ਦਿੱਤੀਆਂ ਤੇ ਡੇਢ ਲੱਖ ਦੀ ਨਕਦੀ ਲੁਟੇਰੇ ਲੁੱਟ ਕੇ ਫਰਾਰ ਹੋ ਗਏ। ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਇਹਨਾਂ ਪਰਿਵਾਰਾਂ ਨੂੰ ਮਿਲ ਕੇ ਹਜੇ ਹਸਪੀਟਲ ਤੋਂ ਬਾਹਰ ਹੀ ਨਿਕਲੇ ਸਨ ਕਿ ਉਹਨਾਂ ਨੂੰ ਪਿੰਡ ਬਿੱਸੋ ਚੱਕ ਤੋਂ ਫੋਨ ਆਇਆ ਕਿ ਲੁਟੇਰਿਆਂ ਨੇ ਇੱਕ ਪਰਿਵਾਰ ਦੇ ਘਰ ਵਿੱਚ ਵੜ ਕੇ ਉਹਨਾਂ ਤੋਂ ਪਿਸਤੌਲ ਦੀ ਨੋਕ ਤੇ ਸੱਤ ਹਜ਼ਾਰ ਰੁਪਏ ਦੀ ਲੁੱਟ ਕਰਕੇ ਉਹਨਾਂ ਤੋਂ ਫਰਾਰ ਹੋ ਗਏ ਹਨ। ਉਹਨਾਂ ਕਿਹਾ ਕਿ ਦਸੂਹੇ ਵਾਸੀ ਇਸ ਸਮੇਂ ਡਰ ਦੇ ਮਾਹੌਲ ਵਿੱਚ ਜੀ ਰਹੇ ਹਨ ਤੇ ਆਏ ਦਿਨ ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ ਅਤੇ ਪੁਲਿਸ ਇਹਨਾਂ ਨੂੰ ਰੋਕਣ ਵਿੱਚ ਨਾਕਾਮ ਹੋ ਰਹੀ ਹੈ। ਉਹਨਾਂ ਕਿਹਾ ਕਿ ਉਹ ਜਲਦੀ ਹੀ ਇਸ ਵਿਸ਼ੇ ਨੂੰ ਲੈ ਕੇ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨਾਲ ਮੁਲਾਕਾਤ ਕਰਨਗੇ ਤੇ ਉਹਨਾਂ ਨੂੰ ਦਸੂਹੇ ਦੀ ਵਿਗੜੀ ਕਾਨੂੰਨ ਵਿਵਸਥਾ ਦੀ ਜਾਣਕਾਰੀ ਦੇਣਗੇ।
ਸਰ, ਜਿਹੜੀ ਰਾਤ ਵਾਰਦਾਤ ਹੋਈ ਆ, ਉਹਦੇ ਬਾਰੇ ਕੀ ਕ- ਕਹਿਣਾ ਚਾਹੁੰਦੇ ਜੀ?
ਬੜੀ ਚਿੰਤਾ ਦੀ ਗੱਲ ਹੈ। ਪਿਛਲੇ ਚਾਰ ਪੰਜ ਦਿਨਾਂ ਤੋਂ ਵੱਖ-ਵੱਖ ਵਾਰਦਾਤਾਂ ਹੋ ਰਹੀਆਂ, ਚਾਹੇ ਅਸੀਂ ਸਕੂਟਰੀ ਦੀ ਖੋਹ ਦੀ ਗੱਲ ਕਰ ਲਈਏ। ਸਗਰੀ ਕੱਲ ਗੋਲੀ ਚੱਲੀ ਹੈ ਔਰ ਇੱਕ ਬੰਦੇ ਨੂੰ ਗੋਲੀ ਲੱਗੀ ਹੈ, ਮੈਂ ਦੇਖਣ ਆਇਆ ਸੀ ਉਹਨਾਂ ਨੂੰ। ਔਰ ਰਾਤ ਜਿਹੜੀ ਦੁਕਾਨਦਾਰ ਦੀ ਖੋਹ ਲੁੱਟ ਹੋਈ ਹੈ, ਆ ਹੁਣੀ ਹੁਣੀ ਮੈਂ ਹਸਪੀਟਲ ਗੱਲ ਕਰ ਰਿਹਾ ਸੀਗਾ ਤਾਂ ਮੈਨੂੰ ਬਿੱਸੋ ਚੱਕ ਤੋਂ ਟੈਲੀਫੋਨ ਆਇਆ। ਉੱਥੇ ਬਿੱਸੋ ਚੱਕ ਘਰ ਹੈਗਾ ਬਲਜੀਤ ਸਿੰਘ ਉਹਨਾਂ ਦਾ ਤੇ ਭੁਪਿੰਦਰ ਸਿੰਘ ਉਹਨਾਂ ਦਾ। ਉਹਨਾਂ ਦੇ ਘਰ ਦੋ ਤਿੰਨ ਬੰਦੇ ਵੜ ਕੇ ਪਿਸਟਲ ਦਿਖਾ ਕੇ ਛੇ ਸੱਤ ਹਜ਼ਾਰ ਰੁਪਈਆ ਲੁੱਟ ਕੇ ਲੈ ਗਏ। ਔਰ ਇਸੀ ਏਰੀਏ 'ਚ, ਬਿੱਸੋ ਚੱਕ ਦੀ ਏਰੀਏ 'ਚ ਕੱਲ ਵੀ ਖੋਹ ਹੋਈ ਹੈ ਔਰ ਪਰਸੋਂ ਵੀ ਖੋਹ ਹੋਈ ਹੈ। ਮੈਂ ਤਾਂ ਹੈਰਾਨ ਆ ਕਿ ਸਾਡੇ ਹਲਕੇ 'ਚ ਹੋ ਕੀ ਰਿਹਾ ਹੈ ਔਰ ਪੁਲਿਸ ਕੀ ਕਰ ਰਹੀ ਹੈ, ਮੈਨੂੰ ਇਹ ਸਮਝ ਨਹੀਂ ਆ। ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਹੈਗੀਆਂ, ਹੁਣ ਜਿਹੜੇ ਮੈਂ ਬੜੇ ਦੁੱਖ ਦੀ ਗੱਲ ਲੱਗੀ ਮੈਨੂੰ ਕਿ ਜਿਹੜੇ ਰਾਤ ਖੋਹ ਹੋਈ ਹੈ ਦਸੂਏ ਦੁਕਾਨਦਾਰ ਨਾਲ, ਉਹ ਕੱਲ ਦਸ ਵਜੇ ਦੇ ਇੱਥੇ ਭਰਦੇ ਆਪਣੇ ਦਾਖਲ ਹੋਏ ਆ, ਹਜੇ ਤਾਂ ਕੋਈ ਬਿਆਨ ਤੱਕ ਨਹੀਂ ਲੈਣ ਆਇਆ। ਔਰ ਮੈਂ ਸਗੋਂ ਮੈਂ ਹੁਣੀ ਆਪਣੇ ਹਾਈ ਆਫੀਸ਼ੀਅਲਸ ਨਾਲ ਵੀ ਗੱਲ ਕਰਾਂਗਾ ਵੀ ਇਹ ਤਾਂ ਗੱਲ ਠੀਕ ਨਹੀਂ ਹੈ। ਕੋਈ ਵਾਰਦਾਤ ਹੋਈ ਹੈ, ਕਿਸੇ ਨੂੰ ਸੱਟ ਲੱਗੀ ਹੈ, ਉਹਦੇ ਬਹਿਨੋਈ ਦੇ ਵੀ ਇੰਨੀ ਬੁਰੀ ਸੱਟ ਲੱਗੀ ਹੈ ਕਿ ਉਹਦੀਆਂ ਤਾਂ ਜਿਹੜੀਆਂ ਅੰਦਰਾਂ ਬਾਹਰ ਆ ਗਈਆਂ ਸੀਗੀਆਂ, ਉਹਨਾਂ ਨੂੰ ਸ਼ਿਫਟ ਕੀਤਾ ਜਲੰਧਰ, ਔਰ ਉਹਦਾ ਅੱਜ ਤੱਕ ਪ੍ਰਸ਼ਾਸਨ ਵੱਲੋਂ ਕੋਈ ਹਾਲ ਚਾਲ ਨਹੀਂ ਪੁੱਛਣ ਆਇਆ। ਡੇਢ ਲੱਖ ਰੁਪਏ ਦੀ ਲੁੱਟ ਹੋਈ ਹੈ ਔਰ ਸਿਰ ਤੇ ਗੜਾਸੀ ਮਾਰੀ ਹੈ, ਪੇਟ ਦੇ ਵਿੱਚ ਕੋਈ ਚਾਕੂ ਨਾਲ ਵਾਰ ਕੀਤਾ ਹੈ, ਦੋ ਤਿੰਨ ਜਗ੍ਹਾ ਪਿੱਠ ਦਾ ਵੀ ਵਾਰ ਕੀਤਾ ਉਹਦੇ। ਸੋ ਇਹ ਬੜੀ ਚਿੰਤਾਜਨਕ ਹੈ।